ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਲੱਖਾ ਸਿੰਘ ਜੀ ਸਿਧਾਣਾ।
ਪਾਣੀ ਦੀ ਛਬੀਲ ਲਾਈਏ। ਸੰਗਤਾਂ ਨੇ ਸਹਿਯੋਗ ਦਿੱਤਾ ਸਾਰਿਆਂ ਨੇ, ਕਿਸੇ ਨੇ ਖੰਡ ਦਾ ਸਹਿਯੋਗ, ਕਿਸੇ ਨੇ ਔਰ ਰੂਹ ਅਫਜ਼ੇ ਦਾ ਸਹਿਯੋਗ, ਕਿਸੇ ਨੇ ਕਾਸੇ ਦਾ, ਕਿਸੇ ਨੇ ਭਾਂਡਿਆਂ ਦਾ, ਕਿਸੇ ਨੇ ਮਾਇਆ ਦਾ। ਸਾਰਿਆਂ ਨੇ ਉੱਦਮ ਕਰਕੇ ਇਹ ਠੰਡੇ ਪਾਣੀ ਦੀ ਛਬੀਲ ਲਾਈ ਗਈ ਹੈ। ਔਰ ਦਾਸ ਜਸਵਿੰਦਰ ਸਿੰਘ ਪੱਤਾ ਮਾਲੋਕਾ, ਹੈੱਡ ਗ੍ਰੰਥੀ ਦੀ ਸੇਵਾ, ਗੁਰਦੁਆਰਾ ਗਾਦੜਪੱਤੀ ਬੋਹਾ, ਸਾਰਿਆਂ ਦਾ ਧੰਨਵਾਦ ਕਰਦਾ। ਕਿਉਂ? ਕਿਉਂਕਿ ਠੰਡੇ ਪਾਣੀ ਦੀ ਛਬੀਲ ਅਸੀਂ ਇਸ ਕਰਕੇ ਲਾਈ ਹੈ ਕਿ ਗਰਮੀ ਦੇ ਦਿਨ ਚੱਲ ਰਹੇ ਹੈ ਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਦਿਨ ਚੱਲ ਰਹੇ ਹੈ। ਇਸ ਲਈ ਇਹ ਠੰਡੇ ਜਲ ਦੀ ਛਬੀਲ ਲਾਈ ਗਈ ਹੈ। ਇੱਥੇ ਕੋਈ ਅਕਾਲੀ ਆਵੇ, ਕੋਈ ਕਾਂਗਰਸੀ ਆਵੇ, ਕੋਈ ਹੋਰ ਆਵੇ, ਕੋਈ ਸੱਜਿਓਂ ਆਵੇ, ਖੱਬਿਓਂ ਆਵੇ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਸਾਰੇ ਇੱਥੇ ਠੰਡਾ ਜਲ ਛਕ ਕੇ ਜਾਂਦੇ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਕੋਸ਼ਿਸ਼ ਕਰਾਂਗੇ ਇਹ ਠੰਡੇ ਜਲ ਦੀ ਛਬੀਲ ਹੈ ਜਿਹੜੀ, ਇਹ 1 ਤਰੀਕ ਤੱਕ ਇੱਥੇ ਜਾਰੀ ਰਵੇ, ਸੰਗਤਾਂ ਦਾ ਸਹਿਯੋਗ ਪਿਆਰ ਮਿਲਦਾ ਰਵੇ। ਸਾਡੇ ਨਾਲ ਸਤਿਕਾਰਯੋਗ ਭਾਈ ਬੀਲਾ ਸਿੰਘ ਖੜ੍ਹੇ ਹੈ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਾਡੇ ਨਾਲ ਇਸ ਛਬੀਲ ਲਾਉਣ ਦੇ ਵਿੱਚ, ਇਹ ਦਫ਼ਤਰ ਖੋਲ੍ਹਣ ਦੇ ਵਿੱਚ। ਭਾਈ ਭੂਰਾ ਸਿੰਘ ਮੈਂਬਰ ਗਾਦੜ ਪੱਤੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਾਡੇ ਨਾਲ ਔਰ ਇਹ ਦਫ਼ਤਰ ਖੋਲ੍ਹਣ ਦੇ ਵਿੱਚ ਵੀ ਤੇ ਸੇਵਾ ਚਲਾਉਣ ਦੇ ਵਿੱਚ ਵੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਭਾਈ ਲਾਭ ਸਿੰਘ ਜੋ ਗਾਦੜ ਪੱਤੀ ਬੋਹਾ ਸਪੈਸ਼ਲ ਇੱਥੇ ਇਹ ਪ੍ਰਚਾਰ ਵਾਸਤੇ ਸਾਡੇ ਕੋਲੇ ਆਏ ਹੈ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਕਰਦੀਆਂ ਹਨ ਕਿ ਅੱਜ ਉਹਨਾਂ ਦੇ ਸ਼ਹੀਦੀ ਦੇ ਦਿਨ ਚੱਲ ਰਹੇ ਆ। ਭਾਈ ਲਾਭ ਸਿੰਘ ਜੀ ਨੇ ਕੀਤੀ ਹੈ, ਜਿਵੇਂ ਜਿਨ੍ਹਾਂ ਨੇ ਸਾਡੇ ਪਾਣੀਆਂ ਦੇ ਮੁੱਦੇ ਔਰ ਪਾਣੀ ਲੁੱਟੇ ਜਾ ਰਹੇ ਹੈ, ਉਹਨਾਂ ਦੀ ਲੜਾਈ ਲੜ ਰਹੇ ਤੇ ਨਸ਼ਿਆਂ ਦੇ ਖਿਲਾਫ ਉਹ ਲੜਾਈ ਲੜ ਸਾਰੇ ਸਿੰਘਾਂ ਦਾ ਵੀ ਰੂਪ ਵਿੱਚ ਸਹਿਯੋਗ ਦੇ ਰਹੇ ਹਨ, ਸਾਰਿਆਂ ਦਾ ਧੰਨਵਾਦ। ਭਾਈ ਗੱਗੀ ਸਿੰਘ ਗਾਦੜ, ਖਿਮਾ ਦੇ ਜਾਚਕ ਆਂ, ਕੋਈ ਗਲਤੀ ਰਹਿ ਗਈ ਹੋਵੇ। ਸਾਰੇ ਸਿੰਘਾਂ ਦਾ, ਭਾਈ ਹਰਬੰਸ ਸਿੰਘ, ਭਾਈ ਗੁਰਜੰਟ ਸਿੰਘ, ਭਾਈ
ਵੱਲੋਂ ਜੋ ਵੱਖ-ਵੱਖ ਸੰਗਤਾਂ ਦੇ ਸਹਿਯੋਗ ਲਈ ਛਬੀਲਾਂ ਲਾਈਆਂ ਗਈਆਂ ਹਨ ਅਤੇ Lakha Sidhana ਨੂੰ ਵੱਧ ਤੋਂ ਵੱਧ ਵੋਟਾਂ ਪਵਾਉਣ ਲਈ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ। ਪਰਸੋਂ ਤੋਂ ਲੈ ਕੇ ਛਬੀਲਾਂ ਦੇ ਲੰਗਰ ਲਾਏ ਗਏ ਹਨ।
ਸੋ ਬੋਹਾ ਇਲਾਕੇ ਵੱਲੋਂ ਸੰਗਤਾਂ ਵੱਲੋਂ ਬਹੁਤ ਸਹਿਯੋਗ ਦਿੱਤਾ ਜਾਂਦਾ ਹੈ। ਭਾਈ ਲੱਖਾ ਸਿੰਘ ਸਿਧਾਣਾ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਕਰਨ ਦੇ ਲਈ ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈ। ਸੋ ਪਰਸੋਂ ਤੋਂ ਲੈ ਕੇ ਨਾਲ ਦੀ ਨਾਲ ਸੇਵਾ ਛਬੀਲ ਦੇ ਲੰਗਰ ਦੀ ਲਾਈ ਗਈ ਹੈ। ਸੋ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਲੱਖਾ ਸਿੰਘ ਸਿਧਾਣਾ ਨੂੰ ਵੋਟਾਂ ਪਾ ਕੇ ਸੱਚਾਈ ਦੀ ਜਿੱਤ ਨੂੰ ਕਾਮਯਾਬ ਕਰੋ। ਧੰਨਵਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਪਾਣੀ ਦੀ ਛਬੀਲ ਵਾਸਤੇ ਆਪਣੀ ਇੱਛਾ ਦੇ ਨਾਲ ਸੇਵਾ ਕੀਤੀ ਗਈ ਹੈ। ਖੰਡ ਦੀ, ਬਰਫ਼ ਦੀ, ਸਾਰੀਆਂ ਸਹਿਯੋਗ ਸੰਗਤਾਂ ਦਾ ਸਹਿਯੋਗ ਮਿਲ ਰਿਹਾ ਹੈ। ਸੋ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਲੱਖਾ ਸਿੰਘ ਸਿਧਾਣਾ ਨੂੰ ਵੱਧ ਤੋਂ ਵੱਧ ਜਿਤਾਉਣ ਲਈ ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈ। ਸੋ ਛਬੀਲਾਂ ਦੇ ਲੰਗਰ ਜਿਹੜੇ ਆ ਉਹ ਲਗਾਤਾਰ ਜਾਰੀ ਰਹਿਣਗੇ। ਸੋ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਲੱਖਾ ਸਿੰਘ ਸਿਧਾਣਾ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।